ਸਤਾਈ ਤਰੀਕ, ਸਤਾਈ, ਛੱਬੀ, ਛੱਬੀ ਛੱਬੀ ਜੂਨ ਨੂੰ ਥਾਣਾ ਸਿਵਲ ਲਾਈਨਸ ਦੇ ਏਰੀਏ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਜੀਆ ਲਾਲ ਬਹਿਲ ਜੀ ਦੇ ਘਰ ਇੱਕ ਡਕੈਤੀ ਹੋਈ ਸੀ। ਉਸ ਡਕੈਤੀ ਦੇ ਵਿੱਚ ਕਾਫੀ ਨਗਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ। ਅਰਲੀ ਮਾਰਨਿੰਗ ਹੋਈ ਸੀ, ਬੜੀ ਸੈਂਸੇਸ਼ਨਲ ਬਣੀ ਸੀ। ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਨੇ ਸ਼੍ਰੀ ਅਭਿਮਨਿਊ ਰਾਣਾ ਜੀ ਦੀ ਅਗਵਾਈ ਹੇਠ ਐਸ ਐਚ ਓ ਅਮੋਲਕ, ਅਮਨਦੀਪ ਅਤੇ ਬਿੰਦਰਜੀਤ ਇੰਸਪੈਕਟਰ ਸਾਹਿਬਾਨ, ਇਹਨਾਂ ਨੇ ਰਲ ਕੇ ਉਸ ਰੋਬਰੀ ਨੂੰ ਜਿਹੜਾ ਟਰੇਸ ਕੀਤਾ ਅਤੇ ਜਿਹੜੇ ਉਹਦੇ ਲਗਭਗ ਦੋ ਮੁਲਜ਼ਮਾਂ ਤੋਂ ਬਿਨਾਂ ਬਾਕੀ ਸਾਰੇ ਮੁਲਜ਼ਮ ਜਿਹੜੇ ਉਹ ਅਰੈਸਟ ਕਰ ਲਏ ਨੇ ਅਤੇ ਉਹਨਾਂ ਤੋਂ ਕਰੀਬ ਇਕਤਾਲੀ ਲੱਖ ਰੁਪਇਆ, ਅੱਠ ਸੌ ਗ੍ਰਾਮ ਸੋਨਾ, ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਏਮਸ, ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ। ਇਹਨਾਂ 'ਚੋਂ ਕੁਛ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ, ਕੁਛ ਮਹਾਰਾਸ਼ਟਰ ਤੋਂ ਕਾਬੂ ਕੀਤੇ ਨੇ, ਕੁਛ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ, ਇਹਨਾਂ ਨੂੰ ਮਦਦ ਕਰਨ 'ਚ ਲੌਜਿਸਟਿਕਸ ਕਰਨ ਦੇ ਸੀਗੇ, ਉਹ ਕੁਛ ਇੱਥੋਂ ਗ੍ਰਿਫਤਾਰ ਕੀਤੇ ਨੇ। ਕੁੱਲ ਸੱਤ ਬੰਦੇ ਗ੍ਰਿਫਤਾਰ ਕਰਕੇ ਇਕਤਾਲੀ ਲੱਖ ਚਾਲੀ ਹਜ਼ਾਰ ਰੁਪਇਆ ਰਿਕਵਰ ਕਰਕੇ, ਨੌ ਸੌ ਛੱਤੀ ਗ੍ਰਾਮ ਜਿਊਲਰੀ ਜਿਹਦੇ 'ਚੋਂ ਅੱਠ ਸੌ ਗ੍ਰਾਮ ਗੋਲਡ ਆ, ਕਾਰ ਅਤੇ ਮੋਟਰਸਾਈਕਲ ਕਰਕੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਅਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਇਨ ਥ੍ਰੀ ਡੇਜ਼ ਆ ਜਿਹੜਾ ਇਸ ਕੇਸ ਨੂੰ ਟਰੇਸ ਕਰਨ 'ਚ ਕਾਮਯਾਬੀ।
ਪਲਾਨ ਕਿਸ ਤਰ੍ਹਾਂ ਕੀਤਾ ਸੀ ਇਹਨਾਂ ਨੇ? ਕੌਣ ਸੀ ਮਾਸਟਰਮਾਈਂਡ? ਕਿਸ ਤਰ੍ਹਾਂ ਹੋਇਆ?
ਮਾਸਟਰਮਾਈਂਡ ਜੀਆ ਲਾਲ ਬਹਿਲ ਜੀ ਦਾ ਇੱਕ ਡਰਾਈਵਰ ਸੀ। ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ। ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ, ਉਹ ਆਲਰੇਡੀ ਡਾਈਵੋਰਸੀ ਸੀ। ਉਹਦਾ ਇੱਕ ਮੰਗੇਤਰ ਸੀ ਗੁਰਟੇਕ ਸਿੰਘ। ਉਸ ਲੜਕੀ ਨੇ ਗੁਰਟੇਕ ਨੂੰ ਇਹ ਸੂਚਨਾ ਦਿੱਤੀ ਵੀ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇੱਦਾਂ ਦਾ ਹੈਗਾ। ਉਹਨੇ ਫਿਰ ਗੁਰਟੇਕ ਨੇ ਅਗਾਂਹ ਆਪਦੇ ਸਾਥੀ ਗੁਰਪ੍ਰੀਤ, ਸੰਦੀਪ, ਦੀਪਕ, ਹਰਦੇਵ, ਇਹਨਾਂ ਨੂੰ ਨਾਲ ਅੰਗੇਜ ਕਰਕੇ ਇਹ ਅਰਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜ੍ਹ ਕੇ, ਅਤੇ ਇਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰਾਪਤ ਸੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ, ਵੀ ਉਹ ਬਾਹਰ ਗਏ ਨੇ ਅਤੇ ਉਹਨਾਂ ਦੇ ਘਰੇ ਪੈਸੇ ਨੇ। ਉਹਦੀ ਸੂਚਨਾ 'ਤੇ ਹੀ ਇਹਨਾਂ ਨੇ ਸਾਰੀ ਇਹ ਪਲੈਨਿੰਗ ਕਰਕੇ ਇਹ ਡਕੈਤੀ ਨੂੰ ਅੰਜਾਮ ਦਿੱਤਾ।
ਸਰ, ਇਹਨਾਂ ਕੋਲ ਵੈਪਨ ਕੋਈ ਨਹੀਂ ਸੀ? ਵੈਪਨ ਕੋਈ ਨਹੀਂ ਰਿਕਵਰ ਹੋਇਆ?
ਇਹਨਾਂ ਕੋਲ ਇੱਕ ਰਿਵਾਲਵਰ ਸੀ, ਉਹ ਸਟਿਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਰਾਤੀ ਹੀ ਲੈ ਕੇ ਆਏ ਹਾਂ ਅਸੀਂ ਮਹਾਰਾਸ਼ਟਰਾ ਤੋਂ, ਉੱਥੇ ਭੱਜੇ ਵੇ ਸੀਗੇ। ਪੁਲਿਸ ਨੇ ਬੜੀ ਸਾਇੰਟੀਫਿਕਲੀ, ਟੈਕਨੀਕਲੀ ਇਹਨਾਂ ਦਾ ਫੋਲੋ ਅਪ ਕਰਕੇ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬ ਹੋਈ ਆ। ਡਿਊਰਿੰਗ ਰਿਮਾਂਡ ਐਂਡ ਇੰਟਰੋਗੇਸ਼ਨ ਜਿਹੜੀਆਂ ਬਾਕੀ ਗੱਲਾਂ ਨੇ ਵੀ ਐਗਜ਼ੈਕਟਲੀ ਕਿੰਨੀ ਥੈਫਟ ਹੋਈ ਸੀ, ਕਿੰਨਾ ਸੋਨਾ ਸੀ, ਕਿੰਨੇ ਗਹਿਣੇ ਸੀ, ਉਸ ਹਿਸਾਬ ਦੇ ਨਾਲ ਉਹ ਪਤਾ ਲਾ ਕੇ ਬਾਕੀ ਜਿਹੜੀ ਸਾਰੀ ਰਿਕਵਰੀ ਪੈਂਡਿੰਗ ਆ ਉਹ ਅਸੀਂ ਕਰ ਲਵਾਂਗੇ।
ਉਹਨਾਂ ਦਾ ਬਿਲਕੁਲ ਠੀਕ ਆ, ਉਹ ਪਚਾਨਵੇਂ ਨੱਬੇ ਪਚਾਨਵੇਂ ਲੱਖ ਹੀ ਦੱਸ ਰਹੇ ਨੇ, ਇਹ 'ਚੋਂ ਇਕਤਾਲੀ ਲੱਖ ਹੋ ਗਿਆ। ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੀ ਵੀ ਹਲੇ ਫਰਦਰ ਜਿਹੜੀ ਪੁੱਛਗਿੱਛ ਆ, ਉਹ ਤੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ, ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ, ਅਸੀਂ ਰਿਕਵਰ ਕਰਾਂਗੇ।
ਡਰਾਈਵਰ ਦੀ ਇਨਵੋਲਵਮੈਂਟ ਪਾਈ ਉਹਨਾਂ ਦੇ ਘਰੋਂ ਵੀ ਵੈਪਨ ਉਹਨਾਂ ਦਾ ਜਿਹੜਾ ਲੈ ਕੇ ਚਲੇ
ਘਰੋਂ ਵੈਪਨ ਲੈ ਕੇ ਸੀ ਜੀ ਇੱਕ
ਵੈ ਵੈਪਨ ਵੀ ਲੈ ਗਏ ਸੀ।
ਗਏ ਸੀ ਉਹ।
ਉਹ ਜਿਹੜਾ ਇੱਕ ਹੋਰ ਬੰਦਾ ਹੈਗਾ ਗਾ, ਜਿਹੜਾ ਸਟਿਲ ਅਸੀਂ ਉਹਦਾ ਨਾਂ ਨਹੀਂ ਡਿਸਕਲੋਜ਼ ਕਰਨਾ, ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇੰਟਰੋਗੇਸ਼ਨ 'ਚ ਰਿਮਾਂਡ ਦੌਰਾਨ ਆ ਜਿਹੜਾ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ, ਕੋਈ ਇਸ਼ੂ ਨਹੀਂ।
ਸਰ, ਡਰਾਈਵਰ ਦੀ ਇਨਵੋਲਵਮੈਂਟ ਹੈਗੀ ਡਰਾਈਵਰ ਦੀ? ਕਿਉਂਕਿ ਡਰਾਈਵਰ ਦੀ ਬੇਟੀ ਦੀ ਗੱਲ ਕਰ ਰਹੇ ਹੋ।
ਨਹੀਂ, ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ। ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ। ਐਜ਼ ਆਫ now driver ਦੇ ਬਾਰੇ ਕੋਈ ਇੱਦਾਂ ਦੀ ਸੂਚਨਾ ਨਹੀਂ ਮਿਲੀ ਕਿ ਉਹਦੀ ਇਨਵੋਲਵਮੈਂਟ ਆ।
ਲੜਕੀ ਉਹਨਾਂ ਦੇ ਘਰ ਕੰਮ ਕਰਦੀ ਸਰ? ਲੜਕੀ ਕੰਮ ਕਰਦੀ ਉਹਨਾਂ ਦੇ ਘਰ?
ਹੈਂ ਜੀ?
ਲੜਕੀ ਉਹਨਾਂ ਦੇ ਘਰ ਕੰਮ ਕਰਦੀ ਸੀ?
ਲੜਕੀ ਦਾ ਆਉਣ ਜਾਣ ਸੀ ਆਪਣੇ ਪਿਤਾ ਦਾ ਡਰਾਈਵਰ ਹੋਣ ਦੇ ਨਾਂ 'ਤੇ, ਉਹਨਾਂ ਦੇ ਘਰੇ ਕੰਮ ਕਰਨ ਦੀ ਨਹੀਂ ਹੈਗੀ ਸੀ।
ਸਰ, ਟੋਟਲ ਨੋਮੀਨੇਟ ਕਿੰਨੇ ਕੀਤੇ ਨੇ ਤੇ ਹੁਣ ਜਿਹੜੇ ਮਤਲਬ ਅਹ, ਹੈਗੇ ਨੇ ਫੜਨ ਵਾਲੇ ਜੀ, ਉਹ ਕਿੰਨੇ?
ਅਰੈਸਟ ਕਿੰਨੇ?
ਨੌ ਨੌ ਬੰਦੇ ਟੋਟਲ ਨੋਮੀਨੇਟ ਹੋਏ ਨੇ। ਓਰੀਜਨਲੀ ਸਾਨੂੰ ਜਿਹੜਾ ਇਹਨਾਂ ਦੀ ਓਰੀਜਨਲ ਇਨਫੋਰਮੇਸ਼ਨ ਦਾ ਚਾਰ ਬੰਦੇ ਆਏ ਸੀ, ਪਰ ਚਾਰ ਤੋਂ ਅਸੀਂ ਜਿਹੜੇ ਟੋਟਲ ਨੌ ਬੰਦੇ ਨੋਮੀਨੇਟ ਕਰ ਲਏ ਨੇ, ਜਿਨ੍ਹਾਂ ਚੋਂ ਸੱਤ ਬੰਦੇ ਅਰੈਸਟ ਕਰ ਲਏ ਨੇ, ਦੋ ਬਾਕੀ ਨੇ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ।
ਢਿੱਲੋਂ ਸਾਹਿਬ, ਲੜਕੀ ਦਾ ਜਿਹੜਾ ਕੋਈ ਰਿਲੇਸ਼ਨ ਸੀਗਾ ਕੋਈ ਲੜਕੀ ਨਾਲ?
ਕਿਹੜੇ ਲੜਕੇ?
ਰਿਲੇਸ਼ਨਸ਼ਿਪ ਲੜਕੀ ਦਾ ਕੋਈ ਬॉयਫ੍ਰੈਂਡ ਨਾਲ?
ਲੜਕੀ ਦਾ ਬॉयਫ੍ਰੈਂਡ ਹੀ ਗੁਰਟੇਕ ਸੀ, ਉਹਦਾ ਮੰਗੇਤਰ ਸੀ, ਉਹਦੇ ਨਾਲ ਮੰਗਣੀ ਪੱਕੀ ਹੋਈ ਸੀ, ਔਨ ਰਿਕਾਰਡ ਨਹੀਂ ਸੀ।
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਰ?
ਹਾਂਜੀ, ਇਹਨਾਂ ਇਹਨਾਂ 'ਚੋਂ ਜਿਹੜਾ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ, ਉਹ 'ਤੇ ਇੱਕ ਕਤਲ ਦਾ ਪਰਚਾ ਦਰਜ ਸੀ, ਉਹ 'ਤੇ ਇੱਕ ਨਸ਼ਿਆਂ ਦਾ ਐਨ ਡੀ ਪੀ ਐਸ ਦਾ ਪਰਚਾ ਦਰਜ ਆ। ਜਿਹੜਾ ਸੰਦੀਪ ਆ, ਉਹ 'ਤੇ ਵੀ ਇੱਕ ਆਰਮਜ਼ ਐਕਟ ਦਾ ਪਰਚਾ ਦਰਜ ਆ। ਇੱਕ ਹੋਰ ਬੰਦਾ ਹੈਗਾ, ਉਹ 'ਤੇ ਐਕਸਾਈਜ਼ ਦਾ ਪਰਚਾ ਦਰਜ ਆ।
ਸਰ, ਇਹ ਜਿਹੜੇ ਪੈਸੇ ਰਿਕਵਰ ਹੋਏ ਨੇ ਜੀ, ਇਹ ਕਿੱਥੋਂ, ਮਤਲਬ ਅਹ, ਅੱਡ ਅੱਡ ਬੰਦਿਆਂ ਕੋਲੋਂ ਰਿਕਵਰ ਹੋਏ ਨੇ ਜਾਂ ਇੱਕੋ ਬੰਦੇ ਕੋਲ ਇਹਨਾਂ ਨੇ ਮਤਲਬ ਡਿਪੋਜ਼ਿਟ ਕੀਤੇ ਸੀਗੇ?
ਇੱਥੋਂ ਇੱਥੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ, ਲੋਕਲ ਨੇ, ਕਿਸੇ ਨੇ ਕਿਸੇ ਨੂੰ ਦਿੱਤੇ ਸੀ, ਕਿਸੇ ਨੇ ਕਿਸੇ ਨੂੰ ਦਿੱਤੇ ਸੀ, ਉਹ ਅਸੀਂ ਸਾਰੀ ਰਿਕਵਰੀ ਪਾ ਲਈ ਆ।
ਸਰ, ਇਹ ਸਾਰੇ ਦੋਸਤ
ਸਰ, ਉਹਨਾਂ ਤੇ ਪਰਚਾ ਦਰਜ ਹੋਏਗਾ ਜਿਨ੍ਹਾਂ ਨੂੰ ਪੈਸੇ ਦਿੱਤੇ ਸੀ ਉਹਨਾਂ ਨੇ?
ਉਹ ਉਹ ਵੀ ਅਸੀਂ ਦੋ ਬੰਦੇ ਆ ਜਿਹੜੇ ਵਿੱਚ ਇਨਵੋਲਵ ਆ। ਇੱਕ ਜਿਹੜਾ ਮੇਨ ਦੋਸ਼ੀ ਹੈਗਾ, ਉਹਦਾ ਮਾਮਾ ਸੀ, ਉਹ ਆਪਦੇ ਮਾਮੇ ਨੂੰ ਕੁਛ ਜਿਹੜਾ ਸਮਾਨ ਦੇ ਗਿਆ ਸੀ, ਕੁਛ ਉਹ ਤੋਂ ਰਿਕਵਰੀ ਹੋਈ ਆ। ਸੇਮ ਇੱਕ ਹੋਰ ਹੈਗਾ ਬੰਦਾ ਇਹਦਾ, ਜਿਹੜਾ ਜਿਹੜਾ ਗੁਰਟੇਕ ਆ, ਇਹਦਾ ਫਾਦਰ ਆ ਹਰਦੇਵ ਸਿੰਘ, ਉਹ ਤੋਂ ਵੀ ਅਸੀਂ ਰਿਕਵਰੀ ਕੀਤੀ ਆ, ਕੁਛ ਉਹ ਤੋਂ ਪੈਸੇ ਮਿਲੇ ਸੀ, ਉਹਨੂੰ ਵੀ ਅਸੀਂ ਅਰੈਸਟ ਪਾ ਲਿਆ।
ਜੇਵਰ ਦਾ ਕਹਿੰਦੇ ਕਿ ਦੋ ਤੋਂ ਢਾਈ ਕਿਲੋ ਹੈਗਾ, ਇੱਥੇ ਨੌ ਸੌ ਗ੍ਰਾਮ ਤੁਸੀਂ ਦੱਸ ਰਹੇ ਹੋ, ਬਾਕੀ ਹੋਰ ਜਿਹੜੇ।
ਇਹ ਅੱਠ ਸੌ ਗ੍ਰਾਮ ਆ ਜੀ। ਉਹਨਾਂ ਨੂੰ ਵੀ ਅਸੀਂ ਘਰ ਵਾਲਿਆਂ ਨੂੰ ਵੀ ਦੱਸਿਆ, ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਕੰਸਲਟ ਕਰਕੇ ਅਸੀਂ ਵੀ ਫਾਈਨਲੀ ਚੈੱਕ ਕਰਦੇ ਹਾਂ ਵੀ ਕਿੰਨਾ ਹੈ, ਤੇ ਅਸੀਂ ਦੋਸ਼ੀਆਂ ਦੀ ਪੁੱਛਗਿੱਛ ਤੋਂ ਅਸੀਂ ਵੀ ਸਟੈਬਲਿਸ਼ ਕਰ ਲਾਂਗੇ ਵੀ ਐਗਜ਼ੈਕਟਲੀ ਜਿਹੜਾ ਕਿੰਨਾ ਜਿਹੜਾ ਉਹਨਾਂ ਦਾ ਗਹਿਣਾ ਸੀ, ਕਿੰਨਾ ਸੋਨੇ ਸੀ।
ਸਰ, ਮਹਾਰਾਸ਼ਟਰ ਵੀ ਪੁਲਿਸ ਅਹ, ਸ਼ਾਇਦ ਪੰਜਾਬ ਪੁਲਿਸ ਗਈ ਸੀ, ਉੱਥੇ ਵੀ ਕੋਈ ਮਤਲਬ ਕੋਈ ਰਿਕਵਰੀ ਹੋਈ ਹੈ, ਬੰਦੇ ਦਾ ਕੋਈ ਜਿਹੜਾ ਟਿਪ ਆਫ ਲੱਭਾ ਹੈ?
ਉਤੋਂ ਉਤੋਂ ਬੰਦੇ ਹੀ ਮਿਲੇ ਨੇ। ਇਹ ਇੱਥੋਂ ਜਦੋਂ ਇਹਨਾਂ ਨੇ ਇਹ ਰੋਬਰੀ ਕਰਕੇ ਆ, ਉੱਥੋਂ ਲੁਕਣ ਦੇ ਨਜ਼ਰੀਏ ਇਹਨਾਂ ਇਹ ਇਹਨਾਂ 'ਚੋਂ ਇੱਕ ਬੰਦਾ ਪਹਿਲਾਂ ਉੱਥੇ ਕੰਮ ਕੁਮ ਕਰਦਾ ਸੀ, ਉਸ ਜ਼ਰੀਏ ਉੱਥੇ ਜਾ ਕੇ ਲੁਕਣ ਦੇ ਲਈ ਉੱਥੇ ਗਏ ਸੀ।
ਸਰ, ਮਹਾਰਾਸ਼ਟਰ ਜਾਣ ਦਾ ਮਕਸਦ ਕੀ ਸੀ ਇੰਨੀ ਦੂਸਰੀ ਸਟੇਟ?
ਇਹਨਾਂ ਨੇ ਆਪਣਾ ਇੱਥੋਂ ਰੋਬਰੀ ਕਰਕੇ ਜਾ ਕੇ ਸੈਟਲ ਹੋਣ ਦਾ ਸੀ ਵੀ ਇੱਥੇ ਨੇੜੇ ਆ, ਫੜੇ ਜਾਵਾਂਗੇ, ਪਛਾਣ ਹੋ ਜਾਊਗਾ। ਇੱਥੋਂ ਜਾ ਕੇ ਲੁਕਣਗਾਹ ਸੀ ਇਹਨਾਂ ਦੀ, ਉੱਥੇ ਜਾ ਕੇ ਉੱਥੇ ਲੁੱਕ ਕੇ ਕੁਛ ਟਾਈਮ ਕੱਢਾਂਗੇ, ਜੋ ਟਾਈਮ ਪਾਸ ਹੋ ਗਿਆ ਦੁਬਾਰਾ ਵਾਪਸ ਆ ਜਾਵਾਂਗੇ।
ਸਰ, ਮਹਾਰਾਸ਼ਟਰ ਤੋਂ ਮਾਲ ਵੀ ਪਰਚੇਸ ਕਰਦੇ ਆ?
ਮਾਸਟਰਮਾਈਂਡ ਜਿਹੜਾ ਗੁਰਪ੍ਰੀਤ ਸਿੰਘ ਹੈ, ਉਹ ਗਿਆ ਜੀ।
ਹਾਂਜੀ ਹਾਂਜੀ।
ਦੋ ਜਿਹੜੇ ਰਹਿੰਦੇ ਸਰ, ਉਹ ਕੌਣ ਨੇ ਜਿਹੜੇ?
ਉਹ ਉਹਨਾਂ ਦੇ ਨਾਂ ਅਸੀਂ ਇਨਵੈਸਟੀਗੇਸ਼ਨ ਰੀਜਨਾਂ ਕਰਕੇ ਡਿਕਲੇਅਰ ਨਹੀਂ ਕਰ ਸਕਦੇ, ਉਹ ਫੜਨ ਤੋਂ ਬਾਅਦ ਦੱਸ ਦਾਂਗੇ। ਮਾਸਟਰਮਾਈਂਡ ਇਹਨਾਂ ਦਾ ਗੁਰਪ੍ਰੀਤ ਸਿੰਘ ਗੁਰ- ਗੁਰਪ੍ਰੀਤ ਹੀ ਹੈ। ਯੈਸ।
ਸਰ, ਇਹ ਜਿਹੜੀ ਤੁਸੀਂ ਕਿਸ ਤਰ੍ਹਾਂ ਗੁੱਥੀ ਨੂੰ ਕਿਸ ਤਰ੍ਹਾਂ ਸੁਲਝਾਇਆ, ਸੋਲਵ ਕਿਸ ਤਰ੍ਹਾਂ ਕੀਤਾ ਕੇਸ?
ਸਾਡੀ ਪੁਲਿਸ ਨੇ ਪ੍ਰੋਫੈਸ਼ਨਲੀ ਐਂਡ ਸਾਇੰਟੀਫਿਕਲੀ ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਨੇ ਸਕਿੱਲਸ ਹੈਗੇ ਆ, ਉਹ ਯੂਜ਼ ਕੀਤੇ ਆ, ਉਹ ਯੂਜ਼ ਕਰਕੇ ਹੀ ਟਰੇਸ ਕੀਤੀ ਆ।
ਸਰ, ਇਹ ਗੈਂਗ ਸੀ ਪ੍ਰੋਪਰ ਕਿ ਇਹਨਾਂ ਨੇ ਦੋਸਤੀ ਬਣਾਈ ਲੁੱਟ ਵਾਸਤੇ ਸਰ?
ਇਹ ਜਿਹੜਾ ਇਦਾਂ ਦਾ ਅੰਜਾਮ ਆ, ਐਜ਼ ਆਫ ਨਾਓ ਦੀ ਹੁਣ ਤੱਕ ਦੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਹੋਇਆ। ਉਸ ਲੜਕੀ ਦੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਲਾਲਚ ਵਸ ਆ ਕੇ, ਕੁਝ ਕ੍ਰਿਮੀਨਲ ਬੰਦੇ ਸੀ, ਕੁਝ ਹੋਰ ਨਾਲ ਰਲਾ ਲਏ, ਕਿਸੇ ਨੇ ਕੋਈ ਰਹਿਣ ਦਾ ਇੰਤਜ਼ਾਮ ਕਰਤਾ, ਕਿਸੇ ਨੂੰ ਭਜਾਉਣ ਦਾ ਇੰਤਜ਼ਾਮ ਕਰਤਾ। ਇਹ ਫਸਟ ਟਾਈਮ ਇਦਾਂ ਦੇ ਨੋਟਿਸ ਆਇਆ। ਬਾਕੀ ਇੰਟਰੋਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਵੇਗੀ, ਕੋਈ ਇਹਨਾਂ ਦਾ ਹੋਰ ਪ੍ਰੀਵੀਅਸ ਇਦਾਂ ਦਾ ਕ੍ਰਾਈਮ ਆ ਜਿਹੜਾ ਨਾ ਰਿਕਾਰਡਡ ਹੋਵੇ, ਨਾ ਰਜਿਸਟਰਡ ਹੋਵੇ, ਉਹ ਅਸੀਂ ਪਤਾ ਲਾਵਾਂਗੇ।
ਗੁਰਪ੍ਰੀਤ ਸਰ ਰਹਿੰਦਾ ਕਿੱਥੇ ਹੈ ਤੇ ਜੀ ਕਰਦਾ ਕੀ ਹੈ ਵੈਸੇ, ਉਹਦਾ ਪ੍ਰੋਫੈਸ਼ਨ ਕੀ ਹੈ?
ਗੁਰਪ੍ਰੀਤ ਸਬਜ਼ੀ ਦਾ ਸਬਜ਼ੀ ਵੇਚਣ ਦਾ ਕੰਮ ਕਰਦਾ ਜੀ, ਇੱਥੇ ਹੀ ਇੰਦਰਾ ਕਲੋਨੀ, ਮਜੀਠਾ ਰੋਡ, ਅੰਮ੍ਰਿਤਸਰ 'ਚ ਰਹਿੰਦਾ।
ਸਰ, ਮੋਟਿਵ ਕੀ ਸੀ? ਲੁੱਟ ਕਰਕੇ ਪੈਸਾ ਕਿਤੇ ਇਨਵੈਸਟ ਕਰਨਾ ਜਾਂ ਭੱਜਣਾ ਦੇਸ਼ ਤੋਂ ਬਾਹਰ ਜਾਂ ਕੋਈ ਚੀਜ਼ ਖਰੀਦਣੀ, ਏਦਾਂ ਦੀ ਕੋਈ ਗੱਲ ਸਾਹਮਣੇ ਆਈ?
ਲੁਟੇਰਿਆਂ ਦਾ ਮੋਟਿਵ ਕੀ ਹੁੰਦਾ ਗਾ? ਲੁਟੇਰਿਆਂ ਦਾ ਮੋਟਿਵ ਤਾਂ ਲੁੱਟ ਦਾ ਮਾਲ ਇਕੱਠਾ ਕਰਨਾ, ਆਪਦਾ ਟਾਈਮ ਪਾਸ ਕਰਨਾ, ਇਹੀ ਹੁੰਦਾ ਗਾ। ਇਹਨਾਂ ਦੀ ਇਨਵੈਸਟਮੈਂਟ ਟਾਈਪ ਜਾਂ ਉੱਦਾਂ ਦੀ ਕੋਈ ਵਿਜ਼ਨ ਨਹੀਂ ਹੈਗੀ। ਇਹ ਸਾਰੇ ਨਾਰਮਲੀ ਕੋਈ ਸ਼ੈਫ ਦਾ ਕੰਮ ਕਰਦਾ, ਕੋਈ ਟੈਕਸੀ ਦਾ ਕੰਮ ਕਰਦਾ। ਇੱਕ ਲਾਲਚ ਵੱਸ ਹੋ ਕੇ ਇਹਨਾਂ ਨੇ ਇਹ ਲੁੱਟ ਜਿਹੜੀ ਕੀਤੀ ਆ।
ਠੀਕ ਹੈ ਸਰ, ਠੀਕ ਹੈ ਸਰ।
Thank you.
ਜਿਹੜਾ ਅੱਜ ਗੋਲਡੀ ਬਰਾੜ ਤੇ ਪਰਚਾ ਦਰਜ ਹੋਇਆ ਸਿਵਲ ਲਾਈਨ ਚ, ਕੀ ਇਹ ਮਸਲਾ ਸਾਰਾ?
ਉਹ ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ, ਗੋਲਡੀ ਬਰਾੜ ਦਾ ਨਾਮ ਲੈ ਕੇ ਐਕਸਟੋਰਸ਼ਨ ਦੀ ਧਮਕੀ ਦਿੱਤੀ ਸੀ। ਉਹ ਇਮੀਡੀਏਟਲੀ ਪੁਲਿਸ ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜ਼ੀ ਗੋਲਡੀ ਬਰਾੜ ਦਾ ਨਾਮ ਲੈ ਕੇ ਉਹਨੇ ਇੱਕ ਕਾਲ ਕੀਤੀ ਸੀ, ਉਦੋਂ ਐਕਸਟੋਰਸ਼ਨ ਕਰਨ ਦੀ ਕਾਲ ਪਾਈ ਸੀ। ਤੁਹਾਡੇ ਵਾਲਾ ਬਾਅਦ ਦੱਸਾਂਗੇ। ਕਿੰਨੀ ਤਰੀਕ ਨੂੰ ਹੋਈ ਸੀ ਇਹ?
ਸਤਾਈ ਜੂਨ, ਛੱਬੀ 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 ਜੂਨ।
ਸਤਾਈ ਜੂਨ। ਕਿਹਦੇ ਕਿਹਦੇ ਘਰੇ?
ਮਦਈ ਦਾ ਨਾਮ, ਮਦਈ ਦਾ ਨਾਮ।
ਯਾਰ, ਇੱਕ ਮਿੰਟ, ਕੀ ਹੋ ਗਿਆ?
ਜੀਆ ਲਾਲ ਗਹਿਰੀ।
ਭੇਜ।